ਆਪਣੀ ਮੰਗਾਂ ਨੂੰ ਲੈ ਕੇ ਕਿਸਾਨਾਂ ਦੁਆਰਾ ਲਗਾਤਾਰ ਪ੍ਰਦਰਸ਼ਨ ਕੀਤੇ ਜਾ ਰਹੇ ਆ। ਅੱਜ ਪੰਜਾਬ ਭਰ ਦੇ ਵਿੱਚ ਭਾਜਪਾ ਉਮੀਦਵਾਰ ਅਤੇ ਭਾਜਪਾ ਦੇ ਨੇਤਾਵਾਂ ਦੇ ਘਰ ਦੇ ਬਾਹਰ ਪ੍ਰਦਰਸ਼ਨ ਕੀਤਾ ਜਾ ਰਿਹਾ। ਅੰਮ੍ਰਿਤਸਰ ਤੋਂ ਭਾਜਪਾ ਦਾ ਜਿਹੜਾ ਨੇਤਾ, ਜਿਹੜਾ ਭਾਜਪਾ ਦਾ ਉਮੀਦਵਾਰ ਹੈ ਤਰਨਜੀਤ ਸਿੰਘ ਸੰਧੂ, ਸੋ ਤਰਨਜੀਤ ਸਿੰਘ ਸੰਧੂ ਦੇ ਘਰ ਦੇ ਬਾਹਰ ਦੀ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਕਿ ਤਰਨਜੀਤ ਸਿੰਘ ਸੰਧੂ ਦੇ ਘਰ ਦੇ ਬਾਹਰ ਕਿਸਾਨ ਨੇਤਾਵਾਂ ਵੱਲੋਂ ਬਾਰਾਂ ਤੋਂ ਚਾਰ ਦਾ ਧਰਨਾ ਲਗਾਇਆ ਗਿਆ ਹੈ। ਜਿਹੜੀ ਮੰਗਾਂ ਕਿਸਾਨਾਂ ਦੀਆਂ, ਉਹ ਮੰਗਾਂ ਨੂੰ ਪੂਰੀਆਂ ਕਰਨ ਨੂੰ ਲੈ ਕੇ ਧਰਨਾ ਲਗਾਤਾਰ ਦਿੱਤਾ ਜਾ ਰਿਹਾ। ਸੋ ਕਿਸਾਨ ਨੇਤਾਵਾਂ ਨਾਲ ਗੱਲ ਵੀ ਕਰਾਂਗੇ, ਲੇਕਿਨ ਮੌਕੇ ਦੀ ਤਸਵੀਰਾਂ ਤੁਹਾਨੂੰ ਜ਼ਰੂਰ ਦਿਖਾਉਣ ਦੀ ਕੋਸ਼ਿਸ਼ ਕਰਾਂਗੇ ਕਿ ਜਿਹੜਾ ਧਰਨਾ ਕਿਸਾਨਾਂ ਦੁਆਰਾ ਬਾਰਾਂ ਤੋਂ ਚਾਰ ਦਾ ਪੱਕਾ ਧਰਨਾ ਲਗਾਇਆ ਗਿਆ ਹੈ। ਹਾਲਾਂਕਿ ਚਾਰ ਵਜੇ ਕਿਸਾਨ ਜ਼ਰੂਰ ਇਸ ਧਰਨੇ ਤੋਂ ਉੱਠਣਗੇ, ਲੇਕਿਨ ਇਸ ਦਾ ਐਲਾਨ ਪਹਿਲਾਂ ਹੀ ਕਰ ਦਿੱਤਾ ਗਿਆ ਸੀ। ਸੋ ਕਿਸਾਨ ਕੀ ਕਹਿੰਦੇ ਆ, ਗੱਲ ਕਰਾਂਗੇ। ਭਾਜੀ, ਅੱਜ ਧਰਨਾ ਲਗਾਇਆ ਗਿਆ ਬਾਰਾਂ ਤੋਂ ਚਾਰ ਦਾ, ਮੰਗਾਂ ਕੀ ਹੈ?
ਮੰਗਾਂ ਸਾਡੀਆਂ ਇਹੋ ਹੀ ਆ ਵੀ ਜਿਹੜਾ ਆਪਾਂ ਆਪਾਂ ਐਮ ਐਸ ਪੀ ਕਰਕੇ ਅਤੇ ਸਵਾਮੀਨਾਥਨ ਦੀ ਰਿਪੋਰਟ ਕਰਕੇ ਇਹਨਾਂ ਨਾਲ ਲੜਨ ਡਏ ਹਾਂ, ਪਰ ਇਹਨਾਂ ਨੇ ਸਾਡੇ ਕਿਸਾਨਾਂ ਨੂੰ ਜਿਹੜਾ ਆ ਸਿੱਧੀਆਂ ਗੋਲੀਆਂ ਚਲਾ ਕੇ ਸਾਡੇ ਕਿਸਾਨ ਸ਼ਹੀਦ ਕੀਤੇ ਨੇ ਉੱਥੇ, ਅਤੇ ਹੁਣ ਪਿੰਡਾਂ ਦੇ ਵਿੱਚ ਆ ਕੇ ਵੋਟਾਂ ਮੰਗਣ ਡੇ ਨੇ। ਇਹ ਵੋਟਾਂ ਕਿਸ ਆਧਾਰ 'ਤੇ ਮੰਗਣ ਡੇ ਨੇ? ਕਿਉਂਕਿ ਇਹਨਾਂ ਦਾ ਹੱਕ ਨਹੀਂ ਬਣਦਾ ਵੋਟਾਂ ਮੰਗਣ ਦਾ। ਇੱਕ ਬੰਨੇ ਤੁਸੀਂ ਕਿਸਾਨਾਂ 'ਤੇ ਗੋਲੀਆਂ ਚਲਾਉਣ ਡੇ ਜੇ ਅਤੇ ਦੂਜੇ ਬੰਨੇ ਤੁਸੀਂ ਆ ਕੇ ਪਿੰਡਾਂ 'ਚ ਵੋਟਾਂ ਮੰਗਣ ਡੇ ਜੇ। ਅਤੇ ਅਸੀਂ ਇਹਨਾਂ ਕੋਲ ਸਵਾਲ ਪੁੱਛਦੇ, ਸਾਡੇ ਸਵਾਲਾਂ ਦਾ ਜਵਾਬ ਨਹੀਂ ਦੇ ਦੇ। ਅਸੀਂ ਜਿਹੜਾ ਸਵਾਲ ਪੁੱਛਦੇ ਹਾਂ।
ਭਾਜੀ, ਲਗਾਤਾਰ ਭਾਜਪਾ ਉਮੀਦਵਾਰਾਂ ਦਾ ਵਿਰੋਧ ਵੀ ਕੀਤਾ ਜਾ ਰਿਹਾ, ਬਾਈਕਾਟ ਕਰਨ ਦੀ ਵੀ ਗੱਲ ਕੀਤੀ ਗਈ ਹੈ ਕਿ ਬਲਾਕ ਲੈਵਲ ਤੇ ਭਾਜਪਾ ਦੇ ਬਾਕੀ ਲੋਕਾਂ ਦਾ ਵੀ ਅਪੀਲ ਕੀਤੀ ਜਾਏਗੀ ਕਿ ਭਾਜਪਾ ਦਾ ਬਾਈਕਾਟ ਕੀਤਾ ਜਾਏ।
ਬਾਈਕਾਟ ਵਾਲੀ ਗੱਲ ਨਹੀਂ, ਸਾਡੇ ਬ- ਸੰਯੁਕਤ ਮੋਰਚਾ ਗੈਰ ਰਾਜਨੀਤਿਕ ਤੇ ਕਿਸਾਨ ਮਜ਼ਦੂਰ ਮੋਰਚੇ ਵੱਲੋਂ ਹੈਗਾ ਵੀ ਸਾਡੇ ਜਿਹੜੇ ਉਹ ਜਿਹੜੇ ਸਵਾਲ ਆ ਉਹਨਾਂ ਦਾ ਜਵਾਬ ਦਿੱਤਾ ਜਾਵੇ ਵੀ ਸਾਨੂੰ ਸ਼ਾਂਤਮਈ ਸੰਘਰਸ਼ ਕਰਨ ਦਿੱਲੀ ਕਿਉਂ ਨਹੀਂ ਜਾਣ ਦਿੱਤਾ ਗਿਆ। ਸੰਵਿਧਾਨਕ ਤੌਰ 'ਤੇ ਸਾਡਾ ਹੱਕ ਆ ਵੀ ਸਾਨੂੰ ਵੀ ਅਸੀਂ ਸੰਘਰਸ਼ ਕਰ ਸਕਦੇ ਹਾਂ, ਫਿਰ ਸਾਨੂੰ ਦਿੱਲੀ ਕਿਉਂ ਨਹੀਂ ਜਾਣ ਦਿੱਤਾ ਗਿਆ। ਸਿੱਧੀਆਂ ਗੋਲੀਆਂ ਸ਼ੁਭਕਰਨ ਬੱਲੋ 'ਤੇ ਗੋਲੀ ਕਿਉਂ ਮਾਰੀ ਗਈ? ਕਿਸੇ ਵੀ ਧਰਨਾ ਸ਼ਾਂਤਮਈ ਬੰਬ ਮੋਟਰ ਦਾ ਕਿੱਥੇ ਫੈਂਕੇ ਜਾਂਦੇ ਨੇ, ਉਹ ਉੱਥੇ ਯੂਜ਼ ਕੀਤੇ ਜਾਂਦੇ। ਜਦੋਂ ਅੱਤਵਾਦੀ ਹਮਲਾ ਹੋਇਆ ਕਿਤੇ ਤੇ ਬੂਹਾ ਤੋੜਨ ਲਈ ਇਹ ਐਡਾ ਮਤਲਬ ਅੱਤਿਆਚਾਰ ਕਿਸਾਨਾਂ ਮਜ਼ਦੂਰਾਂ 'ਤੇ ਕਿਉਂ ਕੀਤਾ ਗਿਆ? ਉਸ ਸਵਾਲ ਪੁੱਛੇ ਜਾ ਰਹੇ। ਜੇ ਸਵਾਲ ਨਹੀਂ ਉਦੋਂ ਨਾਅਰੇ ਦੇ ਬਾਈਕਾਟ ਦਾ ਨਹੀਂ ਕੋਈ, ਲੋਕਾਂ 'ਚ ਗੱਲ ਖੜ ਰਹੇ ਆ ਵੀ ਇਹ ਇੰਨੀ ਜ਼ਾਲਮ ਸਰਕਾਰ ਆ, ਇਹ ਤੋਂ ਬਚੋ। ਅਸੀਂ ਸਾਨੂੰ ਦਿੱਲੀ ਨਹੀਂ ਜਾਣ ਦਿੱਤਾ ਗਿਆ, ਰਾਹ 'ਚ ਦੀਵਾਰਾਂ ਕਰ ਦਿੱਤੀਆਂ ਗਈਆਂ। ਅੱਜ ਅਸੀਂ ਸਵਾਲ ਪੁੱਛ ਰਹੇ ਹਾਂ ਅਤੇ ਇੰਨੀ ਤਕਲੀਫ ਹੋ ਰਹੀ ਭਾਜਪਾ ਲੀਡਰਾਂ ਨੂੰ। ਯਾਰ ਅਸੀਂ ਵੀ ਤਾਂ ਇਨਸਾਨ ਆ, ਅਸੀਂ ਸ਼ਾਂਤਮਈ ਉੱਥੇ ਸਾਡੇ ਤੁਸੀਂ ਗੋਲੀਆਂ ਮਾਰੀਆਂ, ਸ਼ਰਲੇ ਮਾਰੇ, ਹੁਣ ਤੁਸੀਂ ਸਵਾਲਾਂ ਦਾ ਸਾਡਾ ਜਵਾਬ ਤਾਂ ਦੇ ਦਿਓ। ਸਵੇਰ ਦੇ ਆਣ ਕੇ ਇੱਥੇ ਬੈਠੇ ਹਾਂ ਕਿ ਇਹਨੂੰ ਐਮ ਪੀ ਦੇ ਕੈਂਡੀਡੇਟ ਨੂੰ ਬਾਹਰ ਆਣ ਕੇ ਸਾਡੇ ਸਵਾਲ ਜਵਾਬ ਦੇਣੇ ਚਾਹੀਦੇ ਵੀ ਤੁਸੀਂ ਆਓ ਮੇਰੇ ਬਾਹਰ ਮੂਹਰੇ ਆਏ ਜੋ, ਕੀ ਲੋੜ ਆ ਤੁਹਾਡੀ।
ਭਾਜੀ, ਸਿਰਫ ਭਾਜਪਾ ਦੇ ਉਮੀਦਵਾਰਾਂ ਦਾ ਹੀ ਜਿਹੜਾ ਬਾਈਕਾਟ ਕੀਤਾ ਗਿਆ, ਪ੍ਰਦਰਸ਼ਨ ਕੀਤੇ ਜਾ ਰਹੇ ਹੈ, ਜਾਂ ਬਾਕੀ ਉਮੀਦਵਾਰ ਜਿਵੇਂ ਕਾਂਗਰਸ ਵੀ ਆ, ਅਕਾਲੀ ਦਲ ਦੇ ਵੀ ਰਹੇ, ਉਹਨਾਂ ਨੇ ਵੀ ਤੁਹਾਡੇ ਨਾਲ ਵਾਅਦੇ ਕੀਤੇ ਸੀ, ਜਾਂ ਸਾਰੇ ਹੀ ਪਾਰਟੀਆਂ ਦਾ ਬਾਈਕਾਟ ਕੀਤਾ?
ਜ਼ਿਆਦਾਤਰ ਤੇ ਨੱਬੇ ਪਰਸੈਂਟ ਭਾਜਪਾ ਦੇ ਹੀ। ਵੇਖੋ, ਕੋਈ ਵੀ ਜਿਹੜਾ ਕੰਮ ਹੁੰਦਾ ਨਾ, ਆਪਣੀ ਜ਼ਬਾਨ ਹੀ ਜ਼ਿਆਦਾ ਕੰਮ ਕਰਾਉਂਦੀ ਆ। ਜਿਤਨਾ ਉਹਨੇ ਹੰਸਰਾਜ ਨੇ ਕਹਿਤਾ ਵੀ ਇੱਕ ਤਰੀਕ ਨੂੰ ਵੋਟਾਂ, ਮੈਂ ਦੋ ਤਰੀਕ ਨੂੰ ਵੇਖੂੰ ਕਿਹੜੇ ਖੰਬੀ ਖਾਵਾਂ।
ਆਹ ਖੱਬੀ ਖਾਨ ਸਾਰੇ ਬੈਠੇ ਨੇ, ਲੱਗ ਹੀ ਜਾਣਾ ਪਤਾ ਕਿ ਕਿਹੜਾ ਜਿੱਤਦਾ। ਆਪਣੀ ਜ਼ਬਾਨ ਦੇ ਉੱਤੋਂ ਵੀ ਬੜਾ ਕੁਝ ਹੋ ਜਾਂਦਾ ਵਾ। ਇਹ ਆਪਣਾ ਵਿਰੋਧ ਆਪ ਵੀ ਕਰਾ ਰਹੇ ਨੇ।
ਅੱਜ ਬਾਰਾਂ ਤੋਂ ਚਾਰ ਦਾ, ਉਸ ਤੋਂ ਬਾਅਦ ਵੀ ਕੋਈ ਪਲਾ- ਅਹ ਪਲਾ- ਪਲਾਨ ਹੈਗਾ ਤੁਹਾਡਾ?
ਵੇਖੋ ਜੀ, ਜੇ ਜਿਸ ਤਰ੍ਹਾਂ ਸਾਡੇ ਜਥੇਬੰਦੀ ਦੇ ਆਡ- ਆਗੂ ਸਾਹਿਬਾਨ ਆ, ਸਰਵਣ ਸਿੰਘ ਪੰਧੇਰ ਜੀ ਆ, ਡੱਲੇਵਾਲ ਜੀ, ਜਿਸ ਤਰ੍ਹਾਂ ਸਾਨੂੰ ਉਹ ਦੇਣਗੇ ਉਸੇ ਤਰ੍ਹਾਂ ਹੀ। ਹੁਣ ਮੈਂ ਗੱਲ ਦੱਸਦਾ ਤੁਹਾਨੂੰ, ਵਾਹਗੇ ਬਾਰਡਰ ਤੇ ਪਰਸੋਂ ਗਿਆ ਏ, ਉੱਥੇ ਅਟਾਰੀ ਵਿਰੋਧ ਅਸੀਂ ਕੀਤਾ। ਵਾਹਗਾ ਬਾਰਡਰ ਬੰਦ ਕਿਹਨੇ ਕਰਵਾਇਆ? ਭਾਜਪਾ ਨੇ। ਉੱਨੀ ਦੋ ਹਜ਼ਾਰ ਉੱਨੀ ਦੇ ਵਿੱਚ ਸੋਲਾਂ ਫਰਵਰੀ ਨੂੰ ਪੁਲਵਾਮਾ ਵਿੱਚ ਹਮਲਾ ਹੋਇਆ। ਪੁਲਵਾਮਾ ਹਮਲਾ ਕਿਹਨੇ ਕਰਾਇਆ? ਭਾਰਤੀ ਜਨਤਾ ਪਾਰਟੀ ਨੇ, ਸਿਰਫ ਇੱਕ ਵੋਟ ਬੈਂਕ ਲੈਣ ਵਾਸਤੇ ਉਹ ਹਮਲਾ ਕਰਾਇਆ। ਸਤਾਰਾਂ ਤਰੀਕ ਨੂੰ ਸਾਡਾ ਵਾਹਗਾ ਬਾਰਡਰ ਬੰਦ ਕਰਤਾ, ਉਹਤੇ ਦੋ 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 ਸੌ ਪਰਸੈਂਟ ਐਮ ਐਸ ਪੀ ਗਰੰਟੀ ਲਾਤੀ। ਉੱਤੇ ਉਹ ਗਰੰਟੀ ਲਾ ਕੇ ਕਹਿਤਾ ਵੀ ਦੋ ਸੌ ਪਰਸੈਂਟ ਗਰੰਟੀ ਤੋਂ ਘੱਟ ਕੋਈ ਸਮਾਨ ਵੇਚ ਨਹੀਂ ਸਕਦਾ ਪਾਕਿਸਤਾਨ ਦਾ ਵਗੈਰਾ ਕੋਈ। ਤੇ ਹੁਣ ਉੱਥੇ ਜਾ ਕੇ ਕੁੱਲੀਆਂ ਨੂੰ ਵਾਅਦੇ ਕਰ ਰਿਹਾ ਵੀ ਜੇਕਰ ਸਾਡੀ ਭਾਜਪਾ ਸਰਕਾਰ ਆਈਂਦੀ ਆ ਤਾਂ ਅਸੀਂ ਵਾਹਗਾ ਬਾਰਡਰ ਖੋਲ੍ਹ ਕੇ ਤੇ ਕਿਸਾਨਾਂ ਦਾ ਜਿਹੜਾ ਸਮਾਨ ਆ, ਸਬਜ਼ੀ ਦੂਜੀ, ਉਹ ਪਾਰ ਜਾਊਗੀ। ਬੰਦ ਵੀ ਆਪ ਕਰਨ ਵਾਲੇ ਤੇ ਖਿਲਾਉਣ ਦਾ ਵਾਅਦਾ ਵੀ ਆਪ ਹੀ ਕਰ ਰਹੇ ਨੇ।
ਸੋ ਬਿਲਕੁਲ ਲਗਾਤਾਰ ਪ੍ਰਦਰਸ਼ਨ ਕੀਤਾ ਜਾ ਰਿਹਾ। ਬਾਰਾਂ ਤੋਂ ਚਾਰ ਦਾ ਅ, ਪਹਿਲਾਂ ਹੀ ਇਸ ਦਾ ਪਲਾਨ ਕੀਤਾ ਗਿਆ ਸੀ। ਭਾਜਪਾ ਦੇ ਪੰਜਾਬ ਭਰ ਦੇ ਜਿਹੜੇ ਉਮੀਦਵਾਰ ਹੈ, ਉਹਨਾਂ ਦਾ ਬਾਈਕਾਟ ਕੀਤਾ ਗ- ਕੀਤਾ ਗਿਆ ਤੇ ਨਾਲ ਹੀ ਬਲੋਕ ਲੈਵਲ ਤੇ ਹੀ ਲੋਕਾਂ ਨੂੰ ਭਾਜਪਾ ਨੂੰ ਨਾ ਵੋਟ ਪਾਉਣ ਦੀ ਕਿਸਾਨਾਂ ਦਾ ਕਹਿਣਾ ਕਿ ਅਪੀਲ ਵੀ ਕੀਤੀ ਜਾਏਗੀ। ਸੋ ਮੰਗ ਇਹੋ ਹੀ ਹੈ ਕਿ ਉਹ ਭਾਜਪਾ ਦੇ ਉਮੀਦਵਾਰਾਂ ਨਾਲ ਸਵਾਲ ਜਵਾਬ ਕਰਨਾ ਚਾਹੁੰਦੇ ਆ, ਲੇਕਿਨ ਕਿਸਾਨਾਂ ਦਾ ਕਹਿਣਾ ਕਿ ਭਾਜਪਾ ਉਮੀਦਵਾਰ ਲਗਾਤਾਰ ਉਹਨਾਂ ਦੇ ਸਵਾਲ ਜਵਾਬ ਤੋਂ ਭੱਜਦੇ ਨਜ਼ਰ ਆ ਰਹੇ ਹੈ। ਅਮਿਤ ਸ਼ਰਮਾ, Punjab Tak, Amritsar.